ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ Soul of punjab ਵਿੱਚ ਬਹੁਤ ਬਹੁਤ ਸਵਾਗਤ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਬਾਬਾ ਜੀ ਦੀ ਬਰਾਤ ਤੋਂ, ਬਾਬਾ ਜੀ ਦੇ ਨਗਰ ਕੀਰਤਨ ਤੋਂ ਬਾਅਦ 2 ਦਿਨ ਬਾਅਦ ਦਾ ਬਟਾਲੇ ਦਾ ਮਾਹੌਲ ਚਾਲ। ਅਜੇ ਵੀ ਜਿਹੜੇ ਆ ਬਾਬਾ ਜੀ ਦੇ ਲੰਗਰ ਜਿਹੜੇ ਆ ਉਹ ਚੱਲ ਰਹੇ ਆ ਤੇ ਬਾਬਾ ਜੀ ਦੀ ਬਰਾਤ ਤੋਂ ਬਾਅਦ ਅੱਜ ਆ ਜੀ 12 ਤਰੀਕ ਤੇ ਵੇਖ ਲਓ ਲੰਗਰ ਅਜੇ ਵੀ ਚੱਲ ਰਹੇ ਨੇ ਬਾਬਾ ਜੀ ਦੇ ਨਾਮ ਦੇ। ਤੇ ਦੁਪਹਿਰ ਵਾਲੀ ਝਲਕ ਵੀ ਜਿਹੜੀ ਆ ਅਸੀਂ ਵਲੌਗ ਦੇ ਨਾਲ ਐਡ ਕਰਾਂਗੇ ਕਿ ਦੁਪਹਿਰ ਟਾਈਮ ਇੱਥੋਂ ਦਾ ਕਿੱਦਾਂ ਦਾ ਮਾਹੌਲ ਚਾਲ ਸੀ। ਤੇ ਵੇਖ ਲਓ ਜੀ 12 ਤਰੀਕ ਹੋ ਗਈ ਆ, ਪਰ ਰੌਣਕਾਂ ਅਜੇ ਵੀ ਜਿਹੜੀਆਂ ਆ ਪੂਰੀ ਤਰ੍ਹਾਂ ਲੱਗੀਆਂ ਹੋਈਆਂ ਨੇ। ਝੂਲੇ ਝਾਲੇ ਜਿਹੜੇ ਆ ਉਹ ਚੱਲਣ ਡਏ ਨੇ ਤੇ ਸਾਰੇ ਜਿਹੜੇ ਆ ਇੰਜੋਏ ਕਰ ਰਹੇ ਨੇ ਤੇ ਬੱਚਿਆਂ ਨੂੰ ਵੀ ਲੈ ਕੇ ਆਏ ਨੇ। ਇਹ ਜਿਹੜਾ ਮੇਲਾ ਆ ਇਹ ਅਜੇ ਵੀ ਮਤਲਬ ਵੀ ਜਿਹੜਾ ਆ 10-15 ਦਿਨ ਜਿਹੜਾ ਇਵੇਂ ਹੀ ਚੱਲਣਾ ਆ। ਤੇ ਅਜੇ 10-15 ਦਿਨ ਬਟਾਲੇ ਵਿੱਚ ਸ਼ਾਮਾਂ ਨੂੰ ਜਿਹੜੀਆਂ ਏਦਾਂ ਹੀ ਰੌਣਕਾਂ ਲੱਗੀਆਂ ਰਹਿਣੀਆਂ ਆ। ਤੇ ਅਸੀਂ ਦੁਪਹਿਰ ਦੇ ਟਾਈਮ ਵੀ ਆਏ ਸੀ ਤੇ ਦੁਪਹਿਰ ਦੇ ਟਾਈਮ ਵੀ ਅਸੀਂ ਵਲੌਗ ਸ਼ੂਟ ਕੀਤਾ ਸੀ, ਨਾਲ ਅਸੀਂ ਐਡ ਕਰਾਂਗੇ ਉਹਦੀ ਵੀ ਕਲਿੱਪ। ਤੇ ਉਦੋਂ ਤੁਸੀਂ ਦੇਖ ਸਕੋਗੇ ਕਿ ਮਤਲਬ ਵੀ ਕਿੰਨਾ ਰਸ਼ ਸੀ ਦੁਪਹਿਰ ਦੇ ਟਾਈਮ ਵੀ। ਤੇ ਥੋੜ੍ਹੇ 8-9 ਦਿਨ ਜਿਹੜਾ ਆ ਮਤਲਬ ਵੀ ਘਰ 'ਚ ਰੌਣਕ ਜਿਹੀ ਰਹਿੰਦੀ ਆ ਨਾ, ਉਵੇਂ ਸਾਰਾ ਇੱਧਰ ਵੀ। ਇਹ ਤੇ ਉੱਦਣ ਵਾਲਾ ਹੀ ਹਾਲ ਆ ਜੀ, ਲੰਘਣਾ ਲੁੰਘਣਾ ਜਿਹੜਾ ਬੜਾ ਮੁਸ਼ਕਲ ਆ। ਉੱਦਣ ਵੀ ਆਹੀ ਹਾਲ ਸੀ ਤੇ ਓਨੀ ਦੁਨੀਆ ਅੱਜ ਆ। ਇੱਧਰ ਵੀ ਜਿਹੜੇ ਭੰਗੂੜੇ ਭੰਗਾੜੇ ਆ ਉਹ ਚੱਲ ਰਹੇ ਨੇ। ਦੇਖੋ ਜੀ ਰੌਣਕਾਂ।
ਜੀ ਬਟਾਲੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਸੋਹਣਾ ਸਮਾਨ ਆਇਆ ਆ, ਉਹ ਆ ਜੀ ਇਹ ਮੂਰਤੀਆਂ।
ਲੰਬਰ ਨੰਬਰ ਹੁਣ ਲੈ ਦੇ ਉਸ ਕੋ ਨਹੀਂ ਪਾਇਓ ਆ ਮਾਰੇ ਸਰਦਾਰ ਮੋੜ ਦੇਰਾ 200 ਰੁਪਇਆ ਦੇ ਬਸ।
ਆਓ ਜੀ, ਪੁੱਛੀਏ ਪ੍ਰਾਈਸ। ਭਈਆ।
હું દોગો ને એક ટક્કો भी માવું 200 ਤੱਕ મોંઘી લીલાડે ખાઈ રહ્યો મારે માં 200 રૂપિયા તક લીલાડે ખાઈ રહ્યો।
જો જોને પાયા કરવા મની રહી।
અરે ખાવા પીવાનું નશેડીઓ મોણો કો લાવ્યો તને હારી
પાયા ખાવો કરી
ये पाया खाई जाती।
ये बूढ़े रे कोणो ये दुकानदार ये माउस दियो।
यो कोनी को जो कोनी પેલો કોની આપણો કે
ये कोणो जो कोणो माउस ला मिलियो।
भैया जी, मूर्ति कितने की है?
તમારા પાસે કે
ये वाली?
हाँ जी।
ये पूरा सेट है दीदी 4200 रुपए का। एक, दो, तीन, सिंगल ही मिल जाएगा 1800 के।
पूरा सेट? ये नीचे वाला भी?
एक पीस, दो पीस, तीन, ये बहुत बड़ा है दीदी।
अच्छा, ये तीन अलग अलग हैं।
अलग अलग है तीन ये।
Okay okay.
Stand है।
4200 का?
4500 रुपए का लगा।
4500 का।
लगा लगे रेट तो लगा लगे। पानी वाला शावर है, मोटर मोटर लगा के फिट करके चला के दिखाओ।
ਅੱਛਾ, ਤੇ ਇਹ ਆ ਜੀ ਜਿਵੇਂ ਆਪਾਂ ਐਂਟਰੀ ਤੇ ਲਗਾਉਂਦੇ ਆ ਪਾਣੀ ਵਾਸਤੇ ਡੈਕੋਰੇਸ਼ਨ ਲਈ, ਉਵੇਂ ਦਾ ਆ ਤੇ 4500 ਰੁਪਏ ਦਾ ਕਹਿੰਦੇ ਆ ਪੂਰਾ ਸੈੱਟ ਆ, ਕਿਉਂਕਿ ਇਹ 3 ਪੀਸ ਨੇ ਇਹਦੇ ਵਿੱਚ, ਸਟੈਂਡ ਵੱਖਰਾ ਤੇ ਉੱਪਰ ਵਾਲੀ ਚੀਜ਼ ਵੱਖਰੀ ਤੇ ਬੁੱਧਾ ਜੀ ਦੀ ਮੂਰਤੀ ਅਲੱਗ ਆ। ਤੇ ਬਾਕੀ ਹੋਰ ਵੀ ਬਹੁਤ ਹੀ ਜ਼ਿਆਦਾ ਜ਼ਿਆਦਾ ਸੋਹਣਾ ਸਮਾਨ ਹੈ ਇਹਨਾਂ ਕੋਲ। ਫਲਾਵਰ ਪੋਟ ਵੀ ਹੈ ਨੇ ਤੇ ਜੇ ਕਿਸੇ ਨੇ ਲੈਣੇ ਹੋਣਗੇ ਤੇ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਜੇ। ਇੱਧਰ ਆ ਜੀ 100 ਦੇ 4 ਪੀਸ ਫੁੱਟ ਮੈਟ, 100 ਦੇ 4 ਪੀਸ ਬਹੁਤ ਵਧੀਆ ਆ। ਤੇ ਕੁਝ 100 ਦੇ 2 ਵੀ ਆ, ਕੋਈ 100 ਦੇ 3 ਪੀਸ ਵੀ ਆ। ਬੜੇ ਬੜੇ ਵਧੀਆ ਆ। ਇੱਧਰ ਆ 50 ਰੁਪਏ ਦੇ 2 ਪੀਸ।
ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ।
ਇਹਨਾਂ ਮੋਬਾਈਲ ਦਾ ਵੀ ਜੀ ਧਿਆਨ ਰੱਖਣਾ ਪੈਂਦਾ ਹੈ, ਕਿਉਂਕਿ ਇੱਧਰ ਆਪਾਂ ਦੁਪਹਿਰ ਟਾਈਮ ਵੀ ਆਏ ਸੀ ਤੇ ਗੱਡੀ ਜਿਹੜੀ ਆ ਉਹ ਅੰਦਰ ਕ੍ਰੋਸ ਨਹੀਂ ਸੀ ਹੋ ਰਹੀ, ਬਾਹਰ ਦੂਰ ਲਾਉਣਾ ਤੇ ਫਿਰ ਤੁਰ ਕੇ ਆਉਣਾ ਪੈਂਦਾ ਸੀ। ਤੇ ਇਸ ਕਰਕੇ ਅਸੀਂ ਇਸ ਟਾਈਮ ਮੋਪੜ ਤੇ ਆਏ ਆ ਤੇ ਵਲੌਗ ਬਣ ਜਾਵੇ ਵਧੀਆ ਤਰੀਕੇ ਨਾਲ। ਇਹ ਆ ਕਿ ਰੌਣਕ ਉਨੀ ਆ ਜਿੰਨੀ ਪਹਿਲੇ ਸੀ, ਉਨੀ ਰੌਣਕ ਹੁਣ ਆ।
ਤੇ ਕਾਹਨੂੰਵਾਨ ਰੋਡ ਵਾਲੀ ਸਾਈਡ ਤੇ ਵੀ ਜਿਹੜਾ ਆ ਅਜੇ ਫੁੱਲ ਮੇਲਾ ਆ। ਇੱਧਰ ਪੰਘੂੜੇ ਪੰਘੂੜੇ ਹੀ ਆ। ਹੁਣ ਅਸੀਂ ਚੱਲੇ ਆ ਜੀ, ਕਿਸੇ ਕੋਲ ਪੈਸੇ ਲੈਣੇ ਸੀ ਅਸੀਂ, ਬੜਾ ਸਾਲ ਹੀ ਹੋ ਗਿਆ ਉਹਨੂੰ ਪੈਸੇ ਦਿੱਤਿਆਂ ਨੂੰ, ਤੇ ਉਹਨੇ ਵਾਪਸ ਨਹੀਂ ਸੀ ਕੀਤੇ, ਲਾਰੇ ਲੂਰੇ ਜਿਹੇ ਲਾਈ ਜਾਂਦਾ ਸੀ। ਤੇ ਅੱਜ ਹੁਣ ਨਾਲ ਹੀ ਚੱਲੇ ਆ ਉੱਧਰੋਂ ਪੈਸੇ ਪੁੱਛਣ। ਇਹ ਜਿਹੜਾ ਬੰਦਾ ਜਿਹਦੇ ਕੋਲ ਆਪਾਂ ਬਟਾਲਿਓਂ ਪੈਸੇ ਲੈਣੇ, ਇਹ ਬੰਦੇ ਦਾ ਨਾਂ ਆ ਭੱਟੀ। ਬੰਦਾ ਬੜਾ ਢੀਠ ਆ। ਇਹ ਏਦਾਂ ਦਾ ਬੰਦਾ ਹੈ ਕਿ ਮਤਲਬ ਵੀ ਸਾਡੇ ਹੀ ਪੈਸੇ ਦੇਣੇ ਉਹਨੇ, ਸਾਡਾ ਹੀ ਨੀ ਫੋਨ ਚੁੱਕਦਾ। ਕਈ ਲੋਕ ਏਦਾਂ ਦੇ ਹੀ ਹੁੰਦੇ ਆ, ਪੈਸੇ ਖਾਣ ਦੀ ਆਦਤ ਹੁੰਦੀ ਉਹਨਾਂ ਨੂੰ। ਅਸੀਂ ਪੈਸੇ ਦਿੱਤੇ ਸੀ ਉਹਨੂੰ NOC ਬਣਾਉਣ ਵਾਸਤੇ। ਜਾ ਕੇ ਦੇਖਦੇ ਆ, ਕਿਉਂਕਿ ਰਜਿਸਟਰੀ ਹੋਈ ਨੂੰ ਸਾਲ ਹੋ ਚੱਲਿਆ ਹੈ ਤੇ ਉਹਨੇ ਨਾ ਤੇ NOC ਬਣਾ ਕੇ ਦਿੱਤੀ ਆ ਤੇ ਨਾ ਹੀ ਪੈਸੇ ਵਾਪਸ ਕੀਤੇ ਨੇ। ਤੇ ਅਸੀਂ ਪੁੱਛ ਆਏ ਆ ਜੀ, ਫੇਰ ਪਹਿਲਾਂ ਵਾਂਗੂ ਬਹਾਨਾ, ਤੇ ਐਤਕੀ ਬਹਾਨਾ ਉਹਨਾਂ ਦਾ ਲੱਗਾ ਆ ਕਿ ਮੁੰਡੇ ਦੀ ਪੱਥਰੀ ਆ ਤੇ ਤਾਂ ਕਰਕੇ ਜਿਹੜਾ ਆ ਉਹਦੇ ਪੀੜ ਹੁੰਦੀ ਆ ਤੇ ਪੈਸਿਆਂ ਦਾ ਇੰਤਜ਼ਾਮ ਨਹੀਂ ਹੋਇਆ। ਤੇ ਹੁਣ ਕੱਲ੍ਹ ਦਾ ਉਹਨਾਂ ਕਿਹਾ ਆ ਵੀ ਕੱਲ੍ਹ ਆ ਕੇ ਲੈ ਜਿਓ। ਹੁਣ ਦੇਖਦੇ ਆ, ਤੇ ਨਹੀਂ ਤੇ ਫਿਰ ਤੇ FIR ਵਗੈਰਾ ਕਾਰਵਾਈ ਕੋਈ ਕਰਵਾਵਾਂਗੇ। ਤੇ ਕਿਉਂਕਿ ਸਾਨੂੰ ਵੀ ਸਾਲ ਹੋ ਗਿਆ ਆ, ਸਾਡੇ ਵੀ ਪੈਸੇ ਆ। ਤੇ ਆ ਜੀ ਬੱਸ ਸਟੈਂਡ ਵਾਲੀ ਸਾਈਡ, ਤੇ ਹੁਣ ਤੁਸੀਂ ਵੇਖਿਆ ਆ ਕਿ ਜਿੱਧਰ ਮੇਲਾ ਆ, ਸਾਰੀ ਦੁਨੀਆ ਹੀ ਉੱਧਰ ਆ, ਤੇ ਇੱਧਰ ਤੇ ਥੋੜੇ ਜਿਹੇ ਉਹੀ ਮਤਲਬ ਕਿ ਜਿਨ੍ਹਾਂ ਦਾ ਆਉਣ ਜਾਣ ਦਾ ਰਸਤਾ। ਤੇ ਅਜੇ ਵੀ ਵੇਖੋ ਜੀ ਬਟਾਲੇ ਵਿੱਚ ਰੌਣਕਾਂ ਮੇਲੇ ਦੇ ਕਰਕੇ। ਤੇ ਆਓ ਜੀ ਤੁਹਾਨੂੰ ਲੈ ਕੇ ਚੱਲੀਏ ਟ੍ਰੈਫਿਕ 'ਚ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ।
ਸਮਾਨ ਸਮੂਨ ਜਿੰਨੀਆਂ ਦੁਕਾਨਾਂ ਸਾਰੀਆਂ ਅਜੇ ਵੀ ਲੱਗੀਆਂ ਆ। ਤੇ ਇੱਥੇ ਵੇਖੋ ਜੀ ਰਸ਼ ਪੂਰਾ ਆ।